ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਫਰੈਂਡਸ, ਅੱਜ ਆਪਾਂ ਬਣਾ ਰਹੇ ਹਾਂ ਚੂਰਾ ਵੜੀ ਦੀ ਝਟਪਟ ਬਣਨ ਵਾਲੀ ਸਬਜ਼ੀ। ਤੇ ਇਹਦੇ ਲਈ ਮੈਂ ਦੋ ਜਿਹੜੇ ਪਿਆਜ਼ ਕੱਟ ਲਏ ਆ ਤੇ ਇੱਥੇ ਮੈਂ ਚੂਰਾ ਵੜੀ ਨੂੰ ਭਿਗੋ ਕੇ ਪਹਿਲਾਂ ਹੀ ਸੌਫਟ ਕਰ ਲਿਆ ਸੀ। ਕੁਝ ਟਾਈਮ ਲਈ ਮੈਂ ਇਹਨੂੰ ਗਰਮ ਪਾਣੀ ਦੇ ਵਿੱਚ, ਹਲਕਾ ਗੁਨਗੁਨੇ ਪਾਣੀ ਦੇ ਵਿੱਚ ਮੈਂ ਇਹਨੂੰ ਭਿਗੋ ਕੇ ਰੱਖਤਾ ਸੀ। ਇਹ ਜਿਹੜੀ ਬਿਲਕੁਲ ਸੌਫਟ ਹੋ ਚੁੱਕੀ ਆ। ਤੇ ਇੱਧਰ ਮੈਂ ਜਿਹੜੀ ਹੈ ਕੜਾਈ ਹੈ ਉਹ ਗਰਮ ਹੋਣ ਦੇ ਲਈ ਰੱਖ ਦਿੱਤੀ ਸੀ ਤੇ ਕੜਾਈ ਜਿਹੜੀ ਆਪਣੀ ਗਰਮ ਹੋ ਰਹੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਆਇਲ ਐਡ ਕਰਾਂਗੇ। ਮੈਂ ਇਸ ਨੂੰ ਸਰ੍ਹੋਂ ਦੇ ਤੇਲ ਵਿੱਚ ਬਣਾ ਰਹੀ ਹਾਂ, ਤਾਂ ਮੈਂ ਲਗਭਗ ਇਹਦੇ ਵਿੱਚ ਇੱਕ ਕੜਛੀ ਤੇਲ ਦੀ ਐਡ ਕਰ ਰਹੀ ਹਾਂ। ਇੱਕ ਕੜਛੀ ਤੇਲ ਦੀ ਐਡ ਕਰਨ ਤੋਂ ਬਾਅਦ ਆਪਾਂ ਤੇਲ ਨੂੰ ਜਿਹੜਾ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਫਰੈਂਡਸ, ਤੁਸੀਂ ਦੇਖ ਸਕਦੇ ਹੋ ਜਿਹੜਾ ਮੇਰਾ ਤੇਲ ਆ ਉਹ ਗਰਮ ਹੋ ਰਿਹਾ ਚੰਗੀ ਤਰ੍ਹਾਂ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚੋਂ ਜਿਹੜਾ ਧੂੰਆਂ ਨਿਕਲਣਾ ਸਟਾਰਟ ਹੋ ਗਿਆ। ਤੇ ਹੁਣ ਸਾਡਾ ਤੇਲ ਆ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਤੇ ਹੁਣ ਇਸ ਦੇ ਵਿੱਚ ਪਾਵਾਂਗੇ ਕੱਟੇ ਹੋਏ ਪਿਆਜ਼। ਤੁਸੀਂ ਵਿੱਚ ਇਸ ਵਿੱਚ ਮਟਰ ਜਾਂ ਆਲੂ ਵੀ ਐਡ ਕਰ ਸਕਦੇ ਹੋ, ਪਰ ਮੈਂ ਇੱਥੇ ਇਹਦੇ ਵਿੱਚ ਜਿਹੜੇ ਆ ਇਕੱਲੇ ਪਿਆਜ਼ ਐਡ ਕਰ ਰਹੀ ਹਾਂ। ਤਾਂ ਆਪਾਂ ਪਿਆਜ਼ ਨੂੰ ਹਲਕਾ ਬਰਾਊਨ ਹੋਣ ਤੱਕ ਜਿਹੜਾ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੇ ਪਿਆਜ਼ ਆ ਹੁਣ ਹਲਕੇ ਜਿਹੜੇ ਬਰਾਊਨ ਹੋ ਚੁੱਕੇ ਆ। ਤਾਂ ਹੁਣ ਜਿਹੜਾ ਆਪਾਂ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤਾਂ ਹੁਣ ਆਪਾਂ ਇਹਦੇ ਵਿੱਚ ਜਿਹੜੇ ਆ ਮਸਾਲੇ ਐਡ ਕਰਾਂਗੇ। ਇਹਦੇ ਵਿੱਚ ਮੈਂ ਆਪਣੇ ਟੇਸਟ ਦੇ ਅਨੁਸਾਰ ਜਿਹੜਾ ਨਮਕ ਐਡ ਕਰ ਰਹੀ ਹਾਂ, ਹਲਦੀ ਅੱਧਾ ਚਮਚ, ਲਾਲ ਮਿਰਚ ਪਾਊਡਰ ਅੱਧਾ ਚਮਚ ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਇਹ ਸਾਰੇ ਮਸਾਲੇ ਐਡ ਕਰਨ ਤੋਂ ਬਾਅਦ ਮੈਂ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਥੋੜ੍ਹੀ ਦੇਰ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ। ਤਾਂ ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਜਿਹੜੀ ਆਪਾਂ ਪਹਿਲਾਂ ਤੋਂ ਭਿਗੋ ਕੇ ਰੱਖੀ ਹੋਈ ਸੀ ਆਪਣੀ ਚੂਰਾ ਵੜੀ। ਚੂਰਾ ਵੜੀ ਇਸ ਤੋਂ ਐਡ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲਵਾਂਗੇ। ਇਹਨੂੰ ਕੜਛੀ ਦੀ ਮਦਦ ਨਾਲ ਹਿਲਾਉਂਦੇ ਰਵਾਂਗੇ, ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਨ ਤੋਂ ਬਾਅਦ ਦੋ ਤੋਂ ਤਿੰਨ ਮਿੰਟ ਆਪਾਂ ਇਸ ਨੂੰ ਹਿਲਾ ਕੇ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਢੱਕ ਦੇਵਾਂਗੇ ਤਾਂ ਕਿ ਜੋ ਤੇ ਲੋ ਫਲੇਮ ਤੇ ਰੱਖ ਦੇਵਾਂਗੇ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਚੂਰਾ ਵੜੀ ਦੀ ਸਬਜ਼ੀ ਆ ਬਣ ਕੇ ਬਹੁਤ ਤਿਆਰ ਹੋ ਚੁੱਕੀ ਹੈ। ਤਾਂ ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਸੀ ਤੇ ਬਣਦੇ ਬਹੁਤ ਟੇਸਟੀ ਬਣੀ ਫਰੈਂਡਸ ਇਹ ਸਬਜ਼ੀ। ਤੁਸੀਂ ਇਸ ਨੂੰ ਪਰਾਂਠੇ, ਦਹੀਂ ਦੇ ਨਾਲ ਸਰਵ ਕਰ ਸਕਦੇ ਹੋ।
ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ।